ਇਹ ਸਿਰਫ ਪੰਜਾਬੀਆਂ ਦਾ ਮਸਲਾ, ਇਹ ਜਮਹੂਰੀਅਤ ਦਾ ਮਸਲਾ।
ਜੀ ਬਿਲਕੁਲ। ਜੀ।
ਦੇਖੋ, ਜਦੋਂ ਆਪਾਂ ਕਹਿੰਦੇ ਆ ਵੀ ਕਿਤੇ ਦੁਨੀਆ ਵਿੱਚ ਕਿਤੇ ਵੀ ਕਿਸੇ ਕਿਤੇ ਮਨੁੱਖਤਾ ਦਾ ਘਾਣ ਹੁੰਦਾ ਹੈ, ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਂਦਾ ਹੈ, ਆਪਾਂ ਉਹਦੇ ਖਿਲਾਫ ਆਵਾਜ਼ ਚੁੱਕਦੇ।
ਇਹ ਦੇਖੋ ਹੁਣ
ਬਿਲਕੁਲ।
ਦੁਨੀਆ ਵਿੱਚ ਕਿਤੇ ਵੀ ਕੁਝ ਗਲਤ ਹੁੰਦਾ, ਆਪਾਂ ਉਹਦੇ ਖਿਲਾਫ ਬੋਲਦੇ ਹਾਂ, ਹੈਨਾ?
ਹਾਂਜੀ।
ਕਸ਼ਮੀਰ ਵਿੱਚ ਅੱਜ ਕੁਝ ਗਲਤ ਹੁੰਦਾ, ਮਨੀਪੁਰ ਵਿੱਚ ਕੁਝ ਗਲਤ ਹੁੰਦਾ, ਆਪਾਂ ਬੋਲਦੇ ਹਾਂ ਵੀ ਸਰਕਾਰਾਂ ਇੱਥੇ ਗਲਤ ਨੇ।
ਜੀ। ਮਨੀ ਜੀ ਬਿਲਕੁਲ। ਜੀ ਓਕੇ।
ਇੱਥੇ ਪੁਆਧ ਦੇ ਲੋਕ ਵਸਦੇ ਸੀ।
ਠੀਕ ਹੈ ਜੀ।
ਚੰਡੀਗੜ੍ਹ ਜਿਹੜਾ ਸ਼ਹਿਰ ਹੈ, ਇਹ ਅਠਾਈ ਪਿੰਡ ਉਜਾੜ ਕੇ ਵਸਾਇਆ ਸੀ ਸੀਗੇ, ਪੁਆਧੀ ਲੋਕਾਂ ਦੇ ਸੀ, ਪੰਜਾਬੀ ਲੋਕਾਂ ਦੇ ਸੀਗੇ।
ਪੁਆਧੀ ਲੋਕਾਂ ਦੇ, ਪੰਜਾਬੀ ਲੋਕਾਂ ਦੇ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹਦੇ ਉੱਤੇ ਪੰਜਾਬ ਦਾ ਦਾਅਵਾ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਇੱਕ ਸ਼ਹਿਰ ਵਸਾਇਆ ਗਿਆ।
ਜੀ।
ਪਰ ਉਹ ਪੰਜਾਬ ਨੂੰ ਉਹਦੇ ਜਿਹੜੇ ਨਾਰਾ ਹੈ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਉਹਦਾ ਇਹ ਮਤਲਬ ਹੈ ਵੀ ਇਹਨੂੰ ਸਟੇਟ ਦੇ ਕੰਟਰੋਲ ਤੋਂ ਕੋਈ ਵਿਦਿਆਰਥੀ ਪੜ੍ਹਨ ਨਹੀਂ ਆਉਣ, ਵੀ
ਮਸਲਾ ਹੱਕ ਨਹੀਂ ਹਿਮਾਚਲ ਦੇ ਅੰਦਰ।
ਹਾਂਜੀ।
ਇੱਥੇ ਸਿਰਫ ਪੰਜਾਬੀ ਪੜ੍ਹਨ ਆਉਣ। ਇਹ ਵਿਦਿਅਕ ਅਦਾਰਾ, ਇਹਦੇ ਦਰਵਾਜ਼ੇ ਸਾਰੀ ਦੁਨੀਆ ਦੇ ਲਈ ਖੁੱਲ੍ਹੇ ਨੇ।
ਬਿਲਕੁਲ।
ਜੋ ਮਰਜ਼ੀ ਪੰਜਾਬ ਬਚਾਉਣਾ ਚਾਹੁੰਦਾ ਹੈ, ਯੂਨੀਵਰਸਿਟੀ ਬਚਾਉਣਾ ਚਾਹੁੰਦਾ ਹੈ, ਉਹ ਆ ਸਕਦਾ।
ਇਹ ਵੀ ਅਫਵਾਹ ਫੈਲ ਰਹੀ ਹੈ।
ਹਾਂ, ਗੱਲ ਇਹ ਦੇਖੋ ਵੀ ਹਾਂ, ਆਪਾਂ ਕਹਿੰਦੇ ਵੀ ਪੰਜਾਬ ਸਰਕਾਰ ਨੇ ਆਪਣੀ ਬਣਦੀ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ।
ਜੀ। ਹਾਂਜੀ।
ਇੱਕ ਪਾਰਟੀ ਨੇ ਨਹੀਂ, ਸਾਰੀਆਂ ਜੋ ਵੀ ਪਿਛਲੇ ਸਾਲਾਂ ਵਿੱਚ ਆਈਆਂ ਨੇ, ਸਾਰੀਆਂ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਯੂਨੀਵਰਸਿਟੀ ਪ੍ਰਤੀ ਪੂਰੀ ਨਹੀਂ।
ਜਿਹੜੀਆਂ ਹਾਂ ਜਿਹੜੀਆਂ ਵੀ ਜਿੱਥੇ ਰਾਹ ਆਈਆਂ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੋਮਲ ਸਿੰਘ ਕਥਾਵਾਚਕ, ਜੋ ਲਗਾਤਾਰ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਅਸੀਂ ਨਿਭਾ ਰਹੇ ਹਾਂ। ਕਾਫੀ ਦਿਨਾਂ ਤੋਂ ਅਸੀਂ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਦੇ ਜੋ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਅਸੀਂ ਇਹਨਾਂ ਬੱਚਿਆਂ ਦੇ ਨਾਲ ਖੜੇ ਹਾਂ, ਬੱਚਿਆਂ ਦਾ ਸਹਿਯੋਗ ਦੇ ਰਹੇ ਹਾਂ, ਸਾਥ ਦੇ ਰਹੇ ਹਾਂ ਤਾਂ ਕਿ ਇਹਨਾਂ ਨੂੰ ਇਹਨਾਂ ਦੇ ਹੱਕ ਮਿਲ ਸਕਣ। ਤੇ ਆਪ ਜੀ ਪਹਿਲੇ ਦਿਨ ਤੋਂ ਹੀ ਇਸ ਮੋਰਚੇ ਦੇ ਅੰਦਰ, ਇਸ ਪ੍ਰੋਟੈਸਟ ਦੇ ਅੰਦਰ ਆਪ ਜੀ ਨੇ ਇਹ ਇੱਕ ਚਿਹਰਾ ਲਗਾਤਾਰ ਦੇਖਿਆ ਹੋਵੇਗਾ ਜੋ ਸਾਡੇ ਨਾਲ ਇਸ ਵਕਤ ਜੋ ਸਾਡੀਆਂ ਬੱਚੀਆਂ ਧੀਆਂ ਨੇ, ਜਿਨ੍ਹਾਂ ਦੀ ਆਵਾਜ਼ ਨੂੰ ਬਹੁਤ ਵੱਡੇ ਪੱਧਰ ਤੇ ਸਾਡੀ ਭੈਣ ਨੇ ਬੁਲੰਦ ਕੀਤਾ ਹੈ। ਸਾਡੇ ਨਾਲ ਇਸ ਵਕਤ ਅੱਜ ਦੀ ਇਸ ਜੋ ਆਪ ਨਾਲ ਅਸੀਂ ਗੱਲ ਕਰਨੀ ਹੈ, ਵਿਚਾਰ ਕਰਨੀ ਹੈ, ਉਹਦੇ ਵਿੱਚ ਸਾਡੇ ਨਾਲ ਭੈਣ ਸਰਾ ਜੀ ਸਾਡੇ ਨਾਲ ਮੌਜੂਦ ਨੇ ਤੇ ਆਪਾਂ ਭੈਣ ਜੀ ਦੇ ਨਾਲ ਗੱਲ ਕਰਾਂਗੇ, ਸਿਸਟਰ ਦੇ ਨਾਲ ਗੱਲ ਕਰਾਂਗੇ ਕਿ ਮੈਂ ਆਪ ਜੀ ਤੋਂ ਭੈਣ ਜੀ ਫਤਿਹ ਦੀ ਸਾਂਝ ਕਰਦੇ ਹੋਏ ਇਸ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਸਟਰ, ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਹ ਜੋ ਸੈਨੇਟ ਦੀ ਬਹਾਲੀ ਦੇ ਵਾਸਤੇ ਆਪਾਂ ਮੋਰਚਾ ਲਗਾਇਆ ਹੈ, ਇਹਦੇ ਜਿਹੜੇ ਸਰਕਾਰ ਨੇ, ਕੇਂਦਰ ਸਰਕਾਰ ਨੇ ਜੋ ਆਪਣੀ ਮੰਗ ਪੱਤਰ ਉਹ ਵਾਪਸ ਤਾਂ ਲੈ ਲਈ ਆ, ਪਰ ਹੁਣ ਮੌਜੂਦਾ ਸਮੇਂ 'ਚ ਅਪਡੇਟ ਕੀ ਹੈਗੀ ਆ ਕਿ ਸਰਕਾਰ ਇਹ ਜਿਹੜੇ ਇਲੈਕਸ਼ਨ ਹਨ ਉਹ ਕਰਵਾ ਰਹੀ ਆ ਜਾਂ ਨਹੀਂ ਕਰਵਾ ਰਹੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਮੋਰਚਾ ਹੈ ਕਿਸ ਤਰੀਕੇ ਨਾਲ ਅਸੀਂ ਅੱਗੇ ਚੱਲਣਾ ਹੈ, ਤੇ ਉਹਦੇ ਬਾਰੇ ਥੋੜੀ ਜਾਣਕਾਰੀ ਤੇ ਜੋ ਵੀ ਇਹ ਹੋ ਰਿਹਾ ਹੈ ਕਿ ਸਰਕਾਰ ਠੀਕ ਕਰ ਰਹੀ ਹੈ, ਉਹਦੇ ਬਾਰੇ ਜੋ ਆਪ ਜੀ ਵਿਚਾਰ ਦੇਣਾ ਚਾਹੋ ਤੇ ਆਪ ਜੀ ਦੱਸ ਸਕਦੇ ਹੋ।
ਹੂੰ ਹਾਂਜੀ, ਅਹ ਜਿਵੇਂ ਆਪਣੀ ਜਿਹੜੀ ਸੈਨੇਟ ਦੀ ਚੋਣਾਂ ਕਰਵਾਉਣ ਦੇ ਲਈ ਇਹ ਸੰਘਰਸ਼ ਚੱਲ ਰਿਹਾ, ਇਹ ਹਜੇ ਇਹਦੀ ਸਥਿਤੀ ਇਹ ਹੈ ਵੀ ਕੇਂਦਰ ਸਰਕਾਰ ਵੱਲੋਂ ਇਹ ਫੈਸਲਾ ਤਾਂ ਵਾਪਸ ਲਿਆ ਜਾ ਚੁੱਕਿਆ ਹੈ ਵੀ ਸੈਨੇਟ ਦੀ ਜਿਹੜੀ ਮੈਂਬਰ ਨੇ ਉਹਦੀ ਗਿਣਤੀ ਇਕਾਨਵੇਂ ਤੋਂ ਇਕੱਤੀ ਕਰ ਦਿੱਤੀ ਗਈ ਸੀ ਪਹਿਲਾਂ।
ਠੀਕ ਹੈ
ਉਹ ਫੈਸਲਾ ਆਪਾਂ ਸਾਰਿਆਂ ਨੇ ਆਪਣੇ ਸੰਘਰਸ਼ ਨੇ ਮਜਬੂਰ ਕੀਤਾ ਮੋਦੀ ਸਰਕਾਰ ਨੂੰ ਵੀ ਉਹ ਫੈਸਲਾ ਵਾਪਸ ਲਿਆ ਜਾਵੇ।
ਜੀ। ਜੀ।
ਪਰ ਉਹਦੇ ਤੋਂ ਬਾਅਦ ਹੁਣ ਇਹ ਸੈਨੇਟ ਦੀਆਂ ਚੋਣਾਂ ਦੀ ਡੇਟ ਅਨਾਉਂਸ ਨਹੀਂ ਕਰਦੇ ਪਏ।
ਜੀ।
ਤਾਂ ਹਜੇ ਇਹ ਨਹੀਂ ਪਤਾ ਵੀ ਕੱਲ ਨੂੰ ਮੰਨ ਲਓ ਇਹ ਫੇਰ ਤੋਂ ਇੱਕ ਨੋਟੀਫਿਕੇਸ਼ਨ ਕੱਢ ਦੇਣ ਵੀ ਇਹਦੀ ਗਿਣਤੀ ਹੋਰ ਘਟਾਈ ਜਾਂਦੀ ਹੈ ਜਾਂ ਫਿਰ ਇਹਨੂੰ ਬਿਲਕੁਲ ਹੀ ਖਤਮ ਕਰ ਦੇਣ।
ਜੀ। ਜੀ।
ਇਸ ਕਰਕੇ ਹੁਣ ਆਪਣੀ ਲੜਾਈ ਇਹਦੇ ਲਈ ਹੈ ਵੀ ਕੇਂਦਰ ਸਰਕਾਰ ਵੱਲੋਂ ਸੈਨੇਟ ਇਲੈਕਸ਼ਨ ਦੀ ਬਹਾਲੀ ਦੀ ਅਨਾਉਂਸਮੈਂਟ ਹੋਵੇ, ਵੀ ਇਹ ਜਾਰੀ ਹੋਵੇ ਨੋਟੀਫਿਕੇਸ਼ਨ ਵੀ ਇਸ ਤਰੀਕ ਨੂੰ ਜਿਹੜੀ ਚੋਣਾਂ ਨੇ ਉਹ ਕਰਵਾਈਆਂ ਜਾਣਗੀਆਂ।
ਜੀ। ਕਰਵਾਈਆਂ ਜਾਣ।
ਜਦੋਂ ਤੱਕ ਇਹ ਨੋਟੀਫਿਕੇਸ਼ਨ ਨਹੀਂ ਆਉਂਦਾ, ਉਦੋਂ ਤੱਕ ਅਸੀਂ ਇੱਥੇ ਰਹਾਂਗੇ, ਆਪਣਾ ਸੰਘਰਸ਼ ਹੈ ਉਹ ਹੋਰ ਤਿੱਖਾ ਕਰਾਂਗੇ।
ਤੇ ਆਪ ਜੀ ਨੂੰ ਇਸ ਪ੍ਰੋਟੈਸਟ ਦੇ ਵਿੱਚ ਹੋਰ ਕਿੰਨਾ ਕਿੰਨਾ ਸਟੇਟਾਂ ਦਾ ਸਹਿਯੋਗ ਸਾਥ ਮਿਲਦਾ ਪਿਆ ਵਾ? ਕਿੱਥੋਂ ਕਿੱਥੋਂ ਜਿਹੜੇ ਹਨ ਜਿਹੜੇ ਨੌਜਵਾਨ ਬੱਚੇ ਬੱਚੀਆਂ ਆਪ ਜੀ ਦੇ ਆਪ ਜੀ ਦੀ ਆਵਾਜ਼ ਸੁਣ ਕੇ ਆਪ ਜੀ ਨੇ ਬੜੇ ਵੱਡੇ ਪੱਧਰ ਤੇ ਆਵਾਜ਼ ਨੂੰ ਬੁਲੰਦ ਕੀਤਾ, ਲਗਾਤਾਰ ਆਪ ਜੀ ਸੰਘਰਸ਼ ਵਿੱਚ ਪਹਿਲ ਦੇ ਆਧਾਰ ਤੇ ਇਸ ਪ੍ਰੋਟੈਸਟ ਨੂੰ ਮਤਲਬ ਤੁਸੀਂ ਅਗਵਾਈ ਕਰ ਰਹੇ ਹੋ, ਤੇ ਕਿੱਥੋਂ ਤੱਕ ਆਪ ਜੀ ਨੂੰ ਸਹਿਯੋਗ ਮਿਲ ਰਿਹਾ, ਸਾਥ ਮਿਲ ਰਿਹਾ ਹੈ?
ਹੂੰ ਬਹੁਤ ਹੀ ਵੱਡੇ ਪੱਧਰ ਤੇ ਲੋਕਾਂ ਦਾ ਸਾਥ ਮਿਲ ਰਿਹਾ। ਤੁਸੀਂ ਦੇਖੋ, ਕੱਲ ਹੀ ਇੱਥੇ ਇੱਕ ਸਮਾਜਿਕ ਕਾਰਕੁਨ ਆਏ ਸੀ, ਉਹ ਮੱਧ ਪ੍ਰਦੇਸ਼ ਤੋਂ ਆਏ ਸੀਗੇ ਇੱਥੇ ਸਾਡਾ ਸਮਰਥਨ ਕਰਨ ਦੇ ਲਈ।
ਬਹੁਤ ਜੀ ਜੀ
ਸਿਰਫ ਪੰਜਾਬ ਦੇ ਨਹੀਂ, ਹਰਿਆਣਾ, ਹਿਮਾਚਲ, ਜੇ ਐਨ ਯੂ ਦੇ ਵਿਦਿਆਰਥੀ ਆਏ ਸੀਗੇ ਸਾਡੇ ਦਸ ਤਰੀਕ ਵਾਲੇ ਪ੍ਰੋਟੈਸਟ ਦੇ ਵਿੱਚ।
ਜੀ।
ਲਗਾਤਾਰ ਲੋਕ ਵੱਖ-ਵੱਖ ਥਾਵਾਂ ਤੋਂ ਆਪਣਾ ਸਮਰਥਨ ਕਰਨ ਲਈ, ਹਿਮਾਇਤ ਕਰਨ ਲਈ ਇੱਥੇ ਪਹੁੰਚ ਰਹੇ ਨੇ, ਕਿਉਂਕਿ ਇਹ ਸਿਰਫ ਪੰਜਾਬ ਦਾ ਮਸਲਾ ਵੀ ਨਹੀਂ, ਇਹ ਸਿਰਫ ਪੰਜਾਬੀਆਂ ਦਾ ਮਸਲਾ, ਇਹ ਜਮਹੂਰੀਅਤ ਦਾ ਮਸਲਾ।
ਜੀ ਬਿਲਕੁਲ ਜੀ।
ਦੇਖੋ, ਜਦੋਂ ਆਪਾਂ ਕਹਿੰਦੇ ਆ ਵੀ ਕਿਤੇ ਦੁਨੀਆ ਵਿੱਚ ਕਿਤੇ ਵੀ ਕਿਸੇ ਕਿਤੇ ਮਨੁੱਖਤਾ ਦਾ ਘਾਣ ਹੁੰਦਾ ਹੈ, ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਂਦਾ, ਆਪਾਂ ਉਹਦੇ ਖਿਲਾਫ ਆਵਾਜ਼ ਚੁੱਕਦੇ ਹਾਂ, ਸਹੀ ਦੇ ਨਾਲ ਖੜਦੇ ਹਾਂ।
ਬਿਲਕੁਲ ਬਿਲਕੁਲ ਜੀ।
ਉਵੇਂ ਹੀ ਅੱਜ ਵੀ ਪੰਜਾਬ ਦੇ ਲੋਕ, ਸਮੂਹ ਪੰਜਾਬ ਦੇ ਲੋਕ ਤੇ ਉਹਦੇ ਨਾਲ ਨਾਲ ਵੱਖ-ਵੱਖ ਥਾਵਾਂ ਤੋਂ ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਨ੍ਹਾਂ ਨੂੰ ਇਹ ਨਹੀਂ, ਤੁਸੀਂ ਕਹੋ ਵੀ ਉਹ ਨਹੀਂ ਸਹਿਮਤ ਹੈਗੇ ਵੀ ਲੋਕਾਂ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਹੋਣਾ ਚਾਹੀਦਾ, ਉਹ ਆਪਣੀ ਆਵਾਜ਼ ਬੁਲੰਦ ਵੀ ਕਰ ਰਹੇ ਨੇ, ਉਹ ਸਾਡੇ ਨਾਲ ਖੜ ਕੇ ਇਹ ਸੰਘਰਸ਼ ਅੱਗੇ ਵਧਾ ਰਹੇ ਨੇ।
ਜੀ। ਜੀ। ਤੇ ਇੱਕ ਹੋਰ ਗੱਲ, ਮੈਂ ਆਪਣੇ ਜਿਹੜੇ ਇਹ ਲਗਾਤਾਰ ਇਸ ਸੰਘਰਸ਼ ਨੂੰ ਵੇਖ ਰਹੇ ਨੇ ਉਹਨਾਂ ਨੂੰ ਇੱਕ ਜਾਣਕਾਰੀ ਦੇ ਦਿਆਂ, ਜਿਹੜੇ ਘਰਾਂ ਦੇ ਵਿੱਚ ਨੌਜਵਾਨ ਬੱਚੇ ਬੱਚੀਆਂ ਬੈਠੇ ਆ, ਉਹਨਾਂ ਦੀ ਕੋਈ ਮਜਬੂਰੀ ਹੈ, ਪੇਰੈਂਟਸ ਅਲਾਉ ਨਹੀਂ ਕਰ ਰਹੇ, ਪਰ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਫਰਜ਼ ਅਦਾ ਕਰ ਰਹੇ ਆ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਪਰ ਵੱਧ ਤੋਂ ਵੱਧ ਇਹ ਪੋਸਟਾਂ ਨੂੰ ਸ਼ੇਅਰ ਕਰ ਰਹੇ ਆ। ਤੇ ਮੈਂ ਭੈਣ ਜੀ ਇੱਕ ਹੋਰ ਬੇਨਤੀ ਕਰਾਂਗਾ ਆਪ ਜੀ, ਜਿਹੜਾ ਸਾਡਾ ਯੂਥ ਇਸ ਵਕਤ ਘਰ ਬੈਠਾ ਵਾ ਜਾਂ ਉਹਨਾਂ ਦੇ ਅੰਦਰ ਇੱਕ ਦਰਦ ਹੈ, ਮਜਬੂਰੀ ਵਸ ਉਹ ਨਹੀਂ ਆ ਪਾ ਰਹੇ, ਉਹਨਾਂ ਨੂੰ ਕੋਈ ਮੈਸੇਜ ਆਪਣੇ ਵੱਲੋਂ ਤਾਂ ਕਿ ਉਹ ਵੀ ਆਪ ਜੀ ਤੋਂ ਪ੍ਰੇਰਿਤ ਹੋ ਕੇ, ਇਸ ਸੰਘਰਸ਼ ਤੋਂ ਪ੍ਰੇਰਿਤ ਹੋ ਕੇ ਕੁਝ ਇਸ ਤਰ੍ਹਾਂ ਦਾ ਕਰ ਸਕਣ, ਉਹ ਆਪਣੀਆਂ ਜਿਹੜੀਆਂ ਸੇਵਾਵਾਂ ਡਿਊਟੀਆਂ ਉਹ ਘਰ ਬੈਠੇ ਕਰ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹੂੰ ਹੂੰ ਬਿਲਕੁਲ, ਜੋ ਲੋਕ ਇੱਥੇ ਸੰਘਰਸ਼ ਦੇ ਵਿੱਚ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਪੱਧਰ ਤੇ ਆਪਣੇ ਕਾਲਜ ਦੇ ਵਿੱਚ, ਆਪਣੀ ਯੂਨੀਵਰਸਿਟੀਆਂ ਦੇ ਵਿੱਚ ਕੋਈ ਇਹੋ ਜਿਹੇ ਤੁਸੀਂ ਵਿਚਾਰ ਚਰਚਾਵਾਂ ਰੱਖ ਸਕਦੇ ਹੋ, ਵਿਚਾਰ ਗੋਸ਼ਟੀਆਂ ਰੱਖ ਸਕਦੇ ਹੋ, ਸੈਮੀਨਾਰ ਰੱਖ ਸਕਦੇ ਹੋ, ਜਾਂ ਫਿਰ ਉੱਥੇ ਵੀ ਤੁਸੀਂ ਕੋਈ ਪ੍ਰੋਟੈਸਟ ਰੱਖ ਸਕਦੇ ਹੋ ਵੀ ਤੁਸੀਂ ਆਪਣੇ ਪੱਧਰ ਤੇ ਇੱਕ ਰੋਸ ਜਤਾ ਸਕੋ ਪ੍ਰਸ਼ਾਸਨ ਦੇ ਨਾਲ, ਸਰਕਾਰਾਂ ਦੇ ਨਾਲ।
ਜੀ ਜੀ ਬਿਲਕੁਲ
ਇਹਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸੋਸ਼ਲ ਮੀਡੀਆ ਦਾ ਇਸ ਸਾਰੇ ਸੰਘਰਸ਼ ਦੇ ਵਿੱਚ ਇੱਕ ਚੰਗਾ ਰੋਲ ਰਿਹਾ, ਬਹੁਤ ਸਪੋਰਟ ਮਿਲੀ ਆਪਾਂ ਨੂੰ ਤੇ ਲੋਕਾਂ ਤੱਕ ਸੂਚਨਾਵਾਂ ਬਹੁਤ ਜਲਦੀ ਸੋਸ਼ਲ ਮੀਡੀਆ ਸਦਕਾ ਹੀ ਪਹੁੰਚ ਸਕੀਆਂ ਨੇ।
ਜੀ ਬਿਲਕੁਲ।
ਅਸੀਂ ਦਸ ਤਰੀਕ ਦੀ ਕਾਲ ਵੀ ਆਪਣੀ ਕਿਸੇ ਹੱਦ ਤੱਕ ਸੋਸ਼ਲ ਮੀਡੀਆ ਕਰਕੇ ਵੀ ਆਪਣੀ ਕਾਮਯਾਬ ਰਹੀ ਹੈ, ਤੇ ਉਹਦੇ ਲਈ ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਜੋ ਲੋਕ ਇੱਥੇ ਨਹੀਂ ਆ ਪਾ ਰਹੇ ਰੁਝੇਵਿਆਂ ਕਰਕੇ, ਬੰਦਿਸ਼ਾਂ ਕਰਕੇ, ਪਰ ਫਿਰ ਵੀ ਇੰਨੇ ਵੱਡੇ ਪੱਧਰ ਤੇ ਸਾਥ ਦੇ ਰਹੇ ਨੇ।
ਜੀ ਬਿਲਕੁਲ ਜੀ।
ਤੇ ਤੁਸੀਂ ਆਪਣੇ ਪੱਧਰ ਤੇ ਕੋਈ ਵੀ ਵਿਚਾਰ ਚਰਚਾਵਾਂ, ਵਿਚਾਰ ਗੋਸ਼ਟੀਆਂ ਜਾਂ ਹੋਰ ਤੁਸੀਂ ਕੁਝ ਆਪਣੀਆਂ ਕਾਰਵਾਈਆਂ, ਕੋਈ ਪ੍ਰੋਗਰਾਮ, ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ।
ਜੀ। ਇੱਕ ਹੋਰ ਗੱਲ ਕਿ ਅੱਜ ਦੀ ਇੱਕ ਖਬਰ ਸਾਡੇ ਕੋਲ ਆਈ ਸੀ, ਅਸੀਂ ਨਿਊਜ਼ ਵੇਖ ਰਹੇ ਸੀਗੇ ਕਿ ਕੁਝ ਐਸੇ ਜਿਨ੍ਹਾਂ ਨੇ ਜਿਸ ਵਕਤ ਦਸ ਤਰੀਕ ਨੂੰ ਇਹ ਗੇਟ ਤੋੜੇ ਹੈ ਜਾਂ ਅੰਦਰ ਆਉਣ ਦਾ ਯਤਨ ਕੀਤਾ ਹੈ, ਉਹ ਵੀ ਬਿਲਕੁਲ ਜਿਹੜਾ ਕਰ ਰਹੇ ਸੀਗੇ ਸ਼ਾਂਤਮਈ ਕਰ ਰਹੇ ਸੀ, ਪਰ ਸਰਕਾਰਾਂ ਨੇ ਮੌਜੂਦ ਜਿਹੜਾ ਮਜਬੂਰ ਕੀਤਾ।
ਹੂੰ ਹੂੰ
ਤਾਂ ਉਹਦੇ ਵਿੱਚ ਅੱਜ ਇੱਕ ਖਬਰ ਆਈ ਹੈ ਕਿ ਕੁਝ ਅਣਪਛਾਤੇ ਜਿਹੜੇ ਵਿਅਕਤੀ ਸੀਗੇ ਉਹ ਉਹਨਾਂ ਦੇ ਉੱਪਰ ਐਫ ਆਈ ਆਰ ਵੀ ਦਰਜ ਕੀਤੀ ਗਈ, ਐਸੀ ਵੀ ਕਾਰਵਾਈ ਹੋਈ ਹੈ, ਤੇ ਉਹਨੂੰ ਆਪ ਜੀ ਕਿਸ ਤਰ੍ਹਾਂ ਵੇਖ ਰਹੇ ਹੋ?
ਹਾਂ ਹੂੰ ਅ ਦੇਖੋ, ਇਹ ਤਾਂ ਬਹੁਤ ਹੀ ਗਲਤ ਗੱਲ ਹੈ। ਦੇਖੋ, ਉਸ ਦਿਨ ਗੇਟ ਤੇ ਕੀ ਹੋਇਆ?
ਜੀ
ਉਸ ਦਿਨ ਪੰਜਾਬ ਪੁਲਿਸ ਨੇ, ਚੰਡੀਗੜ੍ਹ ਪੁਲਿਸ ਨੇ ਮਿਲ ਕੇ ਵਿਦਿਆਰਥੀਆਂ, ਨੌਜਵਾਨਾਂ ਤੇ ਅਲੱਗ-ਅਲੱਗ ਲੋਕ ਜਿਹੜੇ ਸਮਰਥਨ ਕਰਨ ਆ ਰਹੇ ਸੀਗੇ। ਤੁਸੀਂ ਦੇਖੋ, ਕਿਸਾਨ, ਅਧਿਆਪਕ, ਪ੍ਰੋਫੈਸਰ, ਇੱਥੋਂ ਦੇ ਪੁਰਾਣੇ ਵੀਸੀ, ਇੱਥੋਂ ਦੇ ਪੁਰਾਣੇ ਬਹੁਤ ਪੁਰਾਣੇ ਅਲਮਨਾਈ ਜਿਹੜੇ ਜਿਹੜੇ ਇੱਥੋਂ ਪੜ੍ਹ ਕੇ ਗਏ ਨੇ ਨਾ, ਪੰਥਕ ਜਥੇਬੰਦੀਆਂ ਸੀਗੀਆਂ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲੋਕ ਸੀ।
ਹਾਂਜੀ ਜੀ ਜੀ
ਉਹਨਾਂ ਦੇ ਉੱਤੇ ਲਾਠੀਚਾਰਜ ਬੋਲਿਆ ਗਿਆ।
ਜੀ।
ਉਹਦੇ ਤੋਂ ਬਾਅਦ ਉਹਨਾਂ ਨੂੰ ਮਤਲਬ ਚੱਕ ਚੱਕ ਕੇ ਬੱਸਾਂ ਵਿੱਚ ਸਿੱਟਿਆ ਗਿਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਲੈ ਗਏ।
ਜੀ।
ਜਿਹੜੇ ਕੁਝ ਲੋਕ ਉੱਥੇ ਬਚੇ ਸੀ, ਉਹਨਾਂ ਨੇ ਫਿਰ ਜਿਹੜਾ ਇਹਨਾਂ ਨੇ ਯੂਨੀਵਰਸਿਟੀ ਦੇ ਗੇਟ ਨੂੰ ਲੌਕ ਲਾਇਆ ਹੋਇਆ ਸੀਗਾ, ਉਹਨਾਂ ਨੇ ਗੇਟ ਨੂੰ ਧੱਕਾ ਦਿੱਤਾ ਤੇ ਉਹ ਲੌਕ ਟੁੱਟਿਆ ਤੇ ਫਿਰ ਉਹ ਦਾਖਲ ਹੋਏ ਅੰਦਰ ਯੂਨੀਵਰਸਿਟੀ ਦੇ।
ਜੀ ਟੁੱਟਿਆ ਜੀ।
ਤੇ ਤੁਸੀਂ ਦੇਖੋ, ਜੇ ਤੁਸੀਂ ਲੋਕਾਂ ਨੂੰ ਜਮਹੂਰੀ ਮਸਲੇ ਦੇ ਉੱਤੇ ਆਉਣ ਦੇ ਲਈ ਰੋਕ ਰਹੇ ਹੋ, ਤਾਂ ਇਹਦੇ ਵਿੱਚ ਗੈਰ ਜਮਹੂਰੀ ਲੋਕ ਨਹੀਂ ਹੋਏ, ਇਹਦੇ ਵਿੱਚ ਗੈਰ ਜਮਹੂਰੀ ਤੁਸੀਂ ਹੋਏ।
ਜੀ ਬਿਲਕੁਲ।
ਤੇ ਉਹਨਾਂ ਦੇ ਉੱਤੇ ਵਾਪਸ ਹੀ ਕੇਸ ਮੜ ਦੇਣਾ। ਹੁਣ ਕੇਸ ਤਾਂ ਉਹਨਾਂ ਲੋਕਾਂ ਦੇ ਹੋਣਾ ਚਾਹੀਦਾ ਜੋ ਇਸ ਸੰਘਰਸ਼ ਨੂੰ ਅੱਜ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਬਿਲਕੁਲ।
ਕੌਣ ਇਹ ਪੁਲਿਸ ਨੂੰ ਨਿਰਦੇਸ਼ ਦੇ ਰਿਹਾ ਵੀ ਇਹਨਾਂ ਉੱਤੇ ਲਾਠੀਚਾਰਜ ਬੋਲਿਆ ਜਾਵੇ? ਕੌਣ ਉਹ ਲੋਕ ਨੇ ਜੋ ਕਹਿ ਰਹੇ ਨੇ ਵੀ ਇਹਨਾਂ ਵਿਦਿਆਰਥੀਆਂ ਨੂੰ, ਇਹਨਾਂ ਲੋਕਾਂ ਨੂੰ ਆਪਣੇ ਹੱਕ ਮੰਗਣ ਮੰਗਣ ਲਈ ਬੱਸਾਂ ਵਿੱਚ ਤੁੰਨ ਕੇ ਤੁਸੀਂ ਕਿਤੇ ਹੋਰ ਲੈ ਜਾਓ, ਗ੍ਰਿਫਤਾਰ ਕਰ ਲਓ, ਹੈ ਨਾ?
ਗ੍ਰਿਫਤਾਰ ਕਰੋ। ਜੀ ਜੀ।
ਤੇ ਅਸੀਂ ਤਾਂ ਸਾਨੂੰ ਸਟੇਜ ਤੋਂ ਉੱਥੋਂ ਕਾਲ ਦੇਣੀ ਪਈ ਉਸ ਦਿਨ ਵੀ ਜੇ ਇਹ ਜਲਦ ਤੋਂ ਜਲਦ ਰਿਹਾ ਨਹੀਂ ਹੁੰਦੇ, ਅਸੀਂ ਥਾਣੇ ਵੱਲ ਕੂਚ ਕਰਾਂਗੇ।
ਜੀ ਜੀ।
ਉਹਦੇ ਤੋਂ ਬਾਅਦ ਉਹਨਾਂ ਨੇ ਰਿਹਾ ਕੀਤਾ। ਹੁਣ ਵੀ ਦੇਖੋ, ਹਾਂ ਹਾਂਜੀ,
ਤੇ ਅਸੀਂ ਵੀ ਉਹਦੇ ਵਿੱਚ ਹੀ ਸ਼ਾਮਲ ਸੀਗੇ ਲਗਾਤਾਰ ਪੂਰਾ ਦਿਨ। ਉਹਨਾਂ ਨੇ ਉੱਥੇ ਵੀ ਬੱਚਿਆਂ ਨਾਲ ਕਾਫੀ ਇਹਨਾਂ ਨੇ ਬਦਸਲੂਕੀ ਕੀਤੀ ਹੈਗੀ ਆ।
ਹੂੰ ਹੂੰ ਤੇ ਜਿਵੇਂ ਹੁਣ ਇਹ ਪਰਚਾ ਇਹਨਾਂ ਨੇ ਦੇਖੋ ਨਾ ਤਾਂ ਲੋਕਾਂ ਦੇ ਨਾਮ ਦੱਸੇ, ਨਾ ਇਹ ਦੱਸਿਆ ਵੀ ਕਿੰਨੇ ਲੋਕਾਂ ਦੇ ਪਰਚਾ।
ਜੀ ਜੀ ਜੀ
ਇਹ ਪਰਚਾ ਇੱਕ ਧਮਕੀ ਹੈ ਵੀ ਦੇਖੋ ਵੀ ਅਸੀਂ ਅਣਪਛਾਤੇ ਤੇ ਅਣ ਮਤਲਬ ਨੰਬਰ ਨਹੀਂ ਦੱਸਿਆ ਵੀ ਕਿੰਨੇ ਲੋਕ ਨੇ, ਵੀ ਇੰਨੇ ਕੁ ਜਣਿਆਂ ਤੇ ਆਪਾਂ ਪਰਚਾ ਕਰਤਾ।
ਠੀਕ ਹੈ ਜੀ। ਧਮਕੀ ਹੈ ਜੀ,
ਹੁਣ ਇਹ ਕੱਲ ਨੂੰ ਇਹ ਡਰਾਉਣਗੇ ਵੀ ਜੇ ਤੁਸੀਂ ਕੁਝ ਕਰਦੇ ਹੋ, ਜੇ ਕੱਲ ਨੂੰ ਤੁਸੀਂ ਪ੍ਰੋਟੈਸਟ ਕਰਦੇ ਹੋ ਨਾ, ਤਾਂ ਅਸੀਂ ਪੁਰਾਣੇ ਕੇਸ ਦੇ ਵਿੱਚ ਉਹਦੇ ਤੁਹਾਡਾ ਨਾਮ ਪਾ ਦਾਂਗੇ ਵੀ ਅਣਪਛਾਤੇ।
ਨਾਮ ਪਤਾ ਨਹੀਂ
ਉਦੋਂ ਫਿਰ ਕਹਿੰਦੇ ਕਿ ਪਛਾਣੇ ਗਏ, ਇਹਦੇ ਵਿੱਚ ਆ ਆ ਲੋਕ ਨੇ ਜੋ ਆਪਣੀ ਆਵਾਜ਼ ਚੱਕ ਰਹੇ ਨੇ।
ਚੱਕ ਰਹੇ ਨੇ।
ਇਸ ਕਰਕੇ ਇਹ ਪਰਚਾ ਇੱਕ ਇਸਤੇਮਾਲ ਕਰਨਗੇ ਇਹ ਅੱਗੇ ਜਾ ਕੇ ਸਾਨੂੰ ਤੰਗ ਪਰੇਸ਼ਾਨ ਕਰਨ ਦੇ ਲਈ। ਪਰ ਦੇਖੋ, ਜਿਵੇਂ ਹੁਣ ਤੱਕ ਲੋਕਾਂ ਨੇ ਸਾਥ ਦਿੱਤਾ, ਅੱਗੇ ਵੀ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਲੋਕ ਇਸੇ ਤਰ੍ਹਾਂ ਸਾਥ ਦੇ ਦਿੰਦੇ ਰਹਿਣਗੇ।
ਜੀ।
ਤੇ ਸਰਕਾਰ ਜਾਂ ਪੁਲਿਸ ਜੇ ਕੋਈ ਪਰਚਾ ਰੱਦ ਪਰਚਾ ਪਰਚਾ ਦਰਜ ਵੀ ਕਰਦੀ ਹੈ, ਤਾਂ ਉਹਨੂੰ ਅਸੀਂ ਸਾਰੇ ਆਪਾਂ ਮਿਲ ਕੇ ਰੱਦ ਵੀ ਕਰਾਵਾਂਗੇ।
ਰੱਦ ਵੀ ਕਰਾਵਾਂਗੇ। ਇਸ ਲਈ ਇਹ ਜਾਣਕਾਰੀ ਤਾਂ ਦਿੱਤੀ ਜਾ ਰਹੀ ਹੈ ਕਿ ਜਿਹੜੇ ਬਾਹਰੋਂ ਆਉਣ ਦੇ ਲਈ ਜਿਨ੍ਹਾਂ ਦੇ ਮਨ 'ਚ ਇੱਕ ਸਹਿਮ ਬਣਿਆ ਹੋਇਆ, ਡਰ ਬਣਿਆ ਹੋਇਆ ਕਿ ਪਤਾ ਨਹੀਂ ਕੀ ਹੋਏਗਾ, ਤਾਂ ਡਰਨ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ ਆ। ਆਪ ਜੀ ਜੇ ਇਹਨਾਂ ਬੱਚਿਆਂ ਦਾ ਹੌਸਲਾ ਦੇਖੋ, ਇਹਨਾਂ ਬੱਚਿਆਂ ਦਾ ਹੌਸਲਾ ਦੇਖੋ, ਔਰ ਤੁਸੀਂ ਯਕੀਨ ਮੰਨੋ ਇੱਥੇ ਬੈਠੇ ਹੋਏ ਆ, ਰਾਤ ਨੂੰ ਬਾਰਾਂ ਬਾਰਾਂ, ਦੋ ਦੋ, ਤਿੰਨ ਤਿੰਨ ਵੱਜ ਜਾਂਦੇ ਆ, ਔਰ ਇਸੇ ਤਰ੍ਹਾਂ ਲਗਾਤਾਰ ਇਹ ਸਾਰੇ ਬੱਚੀਆਂ ਸਾਡੀਆਂ, ਸਾਡੀਆਂ ਭੈਣਾਂ, ਸਾਡੇ ਵੱਡੇ ਵੀਰ ਜਿਹੜੇ ਨੇ, ਸਾਡੇ ਜਿਹੜੇ ਯੂਥ ਹੈ, ਬੱਚੇ ਨੇ, ਸਾਡੇ ਬਜ਼ੁਰਗ ਨੇ। ਕੱਲ੍ਹ ਇੱਕ ਪਚਾਸੀ ਸਾਲ ਦਾ ਬਜ਼ੁਰਗ ਇਸ ਧਰਨੇ ਦੇ ਵਿੱਚ ਆਇਆ ਹੈ ਔਰ ਉਹ ਕਹਿੰਦਾ ਕਿ ਮੈਂ ਇੱਥੋਂ ਪੀ ਐਚ ਡੀ ਕਰਕੇ ਗਿਆ ਹੋਇਆ।
ਹੂੰ ਹੂੰ
ਤਾਂ ਇਹ ਦਰਦ ਜਿਹੜਾ ਹੈਗਾ ਸਾਰਿਆਂ ਦੇ ਅੰਦਰ ਹੈ। ਤੇ ਫਿਰ ਇੱਕ ਹੋਰ ਸਿਸਟਰ ਮੈਂ ਗੱਲ ਪੁੱਛਣੀ ਚਾਹੁੰਦਾ, ਇਹ ਇਸ ਤਰ੍ਹਾਂ ਵੀ ਮੀਡੀਆ ਦੇ ਰਾਹੀਂ ਗਲਤ ਜਾਣਕਾਰੀ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਹੈ ਕਿ ਇਹ ਧਰਨਾ ਕੇਵਲ ਤੇ ਪੰਜਾਬ ਦਾ ਹੈ, ਇਹ ਕੋਈ ਮੁੱਦਾ ਨਹੀਂ ਹੈਗਾ, ਇਹਨਾਂ ਦੇ ਕੋਲ ਕੋਈ ਐਸੀ ਜਾਣਕਾਰੀ ਨਹੀਂ ਹੈ, ਇਹ ਬਿਨਾਂ ਵਜ੍ਹਾ ਤੋਂ ਬਖੇੜਾ ਖੜਾ ਕੀਤਾ ਜਾ ਰਿਹਾ।
ਹੂੰ
ਇਹਦੇ ਬਾਰੇ ਵੀ ਜੋ ਮੀਡੀਆ ਦੇ ਵਿੱਚ ਗਲਤ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਬਾਰੇ ਵੀ ਦੋ ਸ਼ਬਦ ਆਪ ਜੀ ਜ਼ਰੂਰ ਦੱਸੋ।
ਹੂੰ ਅ, ਬਿਲਕੁਲ, ਜਿਵੇਂ ਦੇਖੋ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਯੂਨੀਵਰਸਿਟੀ ਦਾ ਜੋ ਮਸਲਾ, ਉਹ ਉਹ ਪੰਜਾਬ ਯੂਨੀਵਰਸਿਟੀ ਦੇ ਉੱਤੇ ਦਾਅਵੇ ਤੇ ਚੰਡੀਗੜ੍ਹ ਦੇ ਉੱਤੇ ਦਾਅਵੇ ਨਾਲ ਜੁੜਿਆ ਹੋਇਆ ਮਸਲਾ, ਵੀ ਪੰਜਾਬ ਦੇ ਨਾਲ ਇੱਕ ਲੜੀਵਾਰ ਕੇਂਦਰ ਨੇ ਧੱਕਾ ਕੀਤਾ।
ਜੀ ਜੀ
ਤੁਸੀਂ ਦੇਖੋ ਵੰਡ ਹੁੰਦੀ ਹੈ, ਫਿਰ ਸਾਡੇ ਤੋਂ ਛਿਆਹਠ ਵਿੱਚ ਚੰਡੀਗੜ੍ਹ ਖੋਇਆ ਜਾਂਦਾ ਹੈ ਨਾ, ਯੂਨੀਵਰਸਿਟੀ ਖੋਈ ਜਾਂਦੀ ਹੈ।
ਖੋਇਆ ਜਾਂਦਾ ਜੀ।
ਅੱਜ ਆਪਣੇ ਪਾਣੀ ਦਾ ਮਸਲਾ ਹੱਲ ਨਹੀਂ ਹੋਇਆ ਨਾ, ਪਾਣੀ ਖੋਏ ਜਾ ਰਹੇ ਨੇ ਤੇ ਪੰਜਾਬੀ ਬੋਲਦੇ ਇਲਾਕੇ ਖੋਏ ਜਾ ਰਹੇ ਨੇ, ਪੰਜਾਬੀ ਭਾਸ਼ਾ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ
ਇਹ ਸਾਰੇ ਕੁਝ ਦੇ ਤਹਿਤ ਇਸ ਲੜੀ ਦੇ ਵਿੱਚ ਹੀ ਆਪਾਂ ਇਹਨੂੰ ਸਮਝ ਸਕਦੇ ਹਾਂ ਕਿ ਇੱਕ ਇੱਕ ਕੌਮ ਦੇ ਨਾਲ ਧੱਕਾ ਹੈ ਨਾ।
ਜੀ
ਤੇ ਇਹ ਦੇਖੋ ਹੁਣ ਦੁਨੀਆ ਵਿੱਚ ਕਿਤੇ ਵੀ ਕੁਝ ਗਲਤ ਹੁੰਦਾ, ਆਪਾਂ ਉਹਦੇ ਖਿਲਾਫ ਬੋਲਦੇ ਹਾਂ, ਹੈ ਨਾ।
ਹਾਂਜੀ
ਕਸ਼ਮੀਰ ਵਿੱਚ ਅੱਜ ਕੁਝ ਗਲਤ ਹੁੰਦਾ, ਮਨੀਪੁਰ ਵਿੱਚ ਕੁਝ ਗਲਤ ਹੁੰਦਾ, ਆਪਾਂ ਬੋਲਦੇ ਹਾਂ ਵੀ ਸਰਕਾਰਾਂ ਇੱਥੇ ਗਲਤ ਨੇ।
ਜੀ ਮਣੀ ਜੀ ਬਿਲਕੁਲ ਜੀ
ਇਹ ਉਹੀ ਮਸਲਾ।
ਜੀ
ਇਸੇ ਕਰਕੇ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਕਸ਼ਮੀਰ ਦੀ ਲੜਾਈ ਉਹ ਆਪ ਲੜਨ।
ਜੀ ਬਿਲਕੁਲ
ਜਦੋਂ ਆਪਾਂ ਨੂੰ ਲੱਗਦਾ ਵੀ ਇਹ ਗਲਤ ਹੋ ਰਿਹਾ ਤਾਂ ਆਪਾਂ ਬੋਲਦੇ ਹਾਂ। ਜਿਵੇਂ ਹੁਣ ਮੰਨ ਲਓ ਸਰਕਾਰ ਹੈ, ਸਰਕਾਰ ਕਦੇ ਕਦੇ ਖਾਸ ਤਬਕੇ, ਖਾਸ ਧਰਮ, ਖਾਸ ਤਰ੍ਹਾਂ ਦੇ ਲੋਕ, ਖਾਸ ਥਾਂ ਦੇ ਲੋਕਾਂ ਨੂੰ ਨੂੰ ਜਦੋਂ ਟਾਰਗੇਟ ਕਰਦੀ ਹੈ ਤਾਂ ਅਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹਾਂ ਆਪਣੀ ਵੀ ਇਹ ਸਰਕਾਰ ਗਲਤ ਕਰ ਰਹੀ ਹੈ।
ਜੀ ਟਾਰਗੇਟ ਕਰਕੇ ਜੀ, ਬਿਲਕੁਲ ਜੀ।
ਆਪਣੀ ਤਾਂ ਨਹੀਂ ਕਰ ਰਹੀ ਹਮਲਾ, ਪਰ ਫਿਰ ਵੀ ਆਪਾਂ ਆਵਾਜ਼ ਚੱਕ ਰਹੇ ਹਾਂ। ਉਵੇਂ ਹੀ ਉਵੇਂ ਹੀ ਇਹ ਮਸਲਾ ਵੀ ਜੇ ਬਿਲਕੁਲ ਜੇ ਅੱਜ ਪੰਜਾਬੀ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਤਾਂ ਇਹਦਾ ਮਤਲਬ ਇਹ ਨਹੀਂ ਵੀ ਇਹਦੇ ਲਈ ਸਿਰਫ ਪੰਜਾਬੀ ਲੋਕ ਹੀ ਆਪਣੀ ਆਵਾਜ਼ ਬੁਲੰਦ ਕਰਨਗੇ।
ਆਵਾਜ਼ ਹਾਂ ਹਿਊਮਨ ਰਾਈਟ ਦੇ ਲਈ ਜੀ
ਸਾਨੂੰ ਪਤਾ ਹੈ ਕਿਉਂਕਿ ਲੋਕ ਸਾਡਾ ਸਾਥ ਦੇ ਵੀ ਰਹੇ ਨੇ, ਸਾਨੂੰ ਪਤਾ ਹੈ ਵੀ ਅਲੱਗ-ਅਲੱਗ ਥਾਵਾਂ ਤੋਂ ਲੋਕ ਇਹ ਚਾਹੁੰਦੇ ਨੇ ਵੀ ਜਮਹੂਰੀ ਹੱਕਾਂ ਦਾ ਘਾਣ ਅੱਜ ਨਾ ਕੀਤਾ ਜਾਵੇ, ਸਮਾਜ ਨੂੰ ਇੱਕ ਬਰਾਬਰ, ਇੱਕ ਆਜ਼ਾਦ ਸਮਾਜ ਬਣਾਉਣ ਦੇ ਲਈ ਜਿਹੜਾ ਆਪਣਾ ਸੰਘਰਸ਼ ਹੈ ਸਾਨੂੰ ਉਹਦੇ ਵਿੱਚ ਪੈਣਾ ਪਊਗਾ।
ਬਿਲਕੁਲ ਜੀ
ਉਸ ਲੜੀ ਦੇ ਵਿੱਚ ਇਹ ਸੰਘਰਸ਼ ਵੀ ਜ਼ਰੂਰੀ ਹੈ। ਜੇ ਇਸ ਕਰਕੇ ਤੁਸੀਂ ਦੇਖੋ ਅਲੱਗ-ਅਲੱਗ ਥਾਵਾਂ ਤੋਂ ਸਾਨੂੰ ਅਲੱਗ-ਅਲੱਗ ਯੂਨੀਵਰਸਿਟੀਆਂ ਤੋਂ ਬਹੁਤ ਤਰ੍ਹਾਂ ਦੀ ਸਪੋਰਟ ਮਿਲ ਵੀ ਰਹੀ ਹੈ, ਦੂਰ ਦੂਰੋਂ ਦੂਰੋਂ ਵੀ।
ਜੀ ਜੀ ਬਿਲਕੁਲ
ਇਸ ਕਰਕੇ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਜੋ ਸਾਨੂੰ ਲੋਕ ਸਮਝਦੇ ਨੇ ਗੱਲ।
ਜੀ
ਬਾਕੀ ਜਿਹੜੀ ਇਹ ਇਹ ਗੱਲਾਂ ਨੇ, ਇਹ ਨੈਰੇਟਿਵ ਨੇ, ਇਹ ਅਸਲ 'ਚ ਯੂਨੀਵਰਸਿਟੀ ਪ੍ਰਸ਼ਾਸਨ ਵੀ ਚਲਾਉਂਦਾ।
ਜੀ
ਹਰਿਆਣਾ ਤੇ ਪੰਜਾਬ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹ। ਆਪਣਾ ਗੋਦੀ ਮੀਡੀਆ ਉਹ ਵੀ ਪੂਰੀ ਕੋਸ਼ਿਸ਼ ਕਰਦਾ ਵੀ ਤੁਸੀਂ ਇਹਨੂੰ ਹਰਿਆਣਾ ਵਰਸਸ ਪੰਜਾਬ ਦਾ ਮੁੱਦਾ ਖੜਾ ਕਰ ਦਈਏ।
ਜੀ ਬਿਲਕੁਲ ਪੰਜਾਬ ਦਾ ਮੁੱਦਾ ਬਣਾ ਕੇ ਜੀ
ਪਰ ਮਤਲਬ ਅਸੀਂ ਜਿੱਥੇ ਆਪਾਂ ਬੈਠੇ ਹਾਂ, ਇਹ ਕਾਂਜੀ ਮਾਜਰਾ ਪਿੰਡ ਸੀਗਾ, ਇੱਥੇ ਪੁਆਧ ਦੇ ਲੋਕ ਵਸਦੇ ਸੀ।
ਓਕੇ, ਠੀਕ ਹੈ ਜੀ।
ਚੰਡੀਗੜ੍ਹ ਜਿਹੜਾ ਸ਼ਹਿਰ ਹੈ, ਇਹ ਅਠਾਈ ਪਿੰਡ ਉਜਾੜ ਕੇ ਵਸਾਇਆ ਗਿਆ।
ਜੀ।
ਤੇ ਉਹ ਅਠਾਈ ਪਿੰਡ ਕਿਹਦੇ ਸੀਗੇ? ਪੁਆਧੀ ਲੋਕਾਂ ਦੇ ਸੀ, ਪੰਜਾਬੀ ਲੋਕਾਂ ਦੇ ਸੀਗੇ।
ਪੁਆਧੀ ਲੋਕਾਂ ਦੇ, ਪੰਜਾਬੀ ਲੋਕਾਂ ਦੇ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹਦੇ ਉੱਤੇ ਪੰਜਾਬ ਦਾ ਦਾਅਵਾ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਇੱਕ ਸ਼ਹਿਰ ਵਸਾਇਆ ਗਿਆ, ਪਰ ਪੰਜਾਬ ਨੂੰ ਉਹਦੇ ਤੇ ਹੱਕ ਨਹੀਂ ਦਿੱਤਾ ਗਿਆ।
ਜੀ।
ਇਹ ਮਸਲਾ ਜਿਹੜੇ ਨਾਰਾ ਹੈ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਉਹਦਾ ਇਹ ਮਤਲਬ ਹੈ ਵੀ ਇਹਨੂੰ ਸਟੇਟ ਦੇ ਕੰਟਰੋਲ ਦੇ ਅੰਡਰ ਹੋਣਾ ਚਾਹੀਦਾ, ਕੇਂਦਰ ਦਾ ਕੰਟਰੋਲ ਨਹੀਂ ਹੋਣਾ ਚਾਹੀਦਾ।
ਜੀ।
ਉਹਦਾ ਮਤਲਬ ਇਹ ਨਹੀਂ ਹੈ ਵੀ ਇੱਥੇ ਹਰਿਆਣੇ ਤੋਂ, ਹਿਮਾਚਲ ਤੋਂ ਕੋਈ ਵਿਦਿਆਰਥੀ ਪੜ੍ਹਨ ਹੀ ਨਾ ਆਉਣ, ਵੀ ਇੱਥੇ ਸਿਰਫ ਪੰਜਾਬੀ ਪੜ੍ਹਨ ਆਉਣ।
ਹਾਂਜੀ।
ਇਹ ਵਿਦਿਅਕ ਅਦਾਰਾ, ਇਹਦੇ ਦਰਵਾਜ਼ੇ ਸਾਰੀ ਦੁਨੀਆ ਦੇ ਲਈ ਖੁੱਲ੍ਹੇ ਨੇ।
ਬਿਲਕੁਲ।
ਜੋ ਮਰਜ਼ੀ ਪੰਜਾਬ ਵਿੱਚ ਆਉਣਾ ਚਾਹੁੰਦਾ ਹੈ, ਯੂਨੀਵਰਸਿਟੀ ਵਿੱਚ ਆਉਣਾ ਚਾਹੁੰਦਾ ਹੈ, ਉਹ ਆ ਸਕਦਾ। ਸਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ ਲੋਕਾਂ ਦੇ ਲਈ।
ਜੀ। ਜੀ।
ਗੱਲ ਇਹ ਹੈ ਵੀ ਜਿਹੜਾ ਦਾਅਵਾ ਹੈ ਨਾ, ਉਹ ਕਿਹਦੇ ਹੱਥ ਵਿੱਚ ਹੈ, ਉਹ ਉਹ ਮਸਲਾ ਇੱਥੇ ਜਿਵੇਂ ਕਈ ਤਰਕ ਦਿੱਤੇ ਜਾਂਦੇ ਨੇ ਵੀ ਸੈਂਟਰ ਸਰਕਾਰ ਫੰਡ ਦਊਗੀ ਤਾਂ ਇਸ ਕਰਕੇ ਇਸ ਕਰਕੇ ਕੇਂਦਰ ਦੇ ਹੱਥ ਵਿੱਚ ਚਲੀ ਜਾਣੀ ਚਾਹੀਦੀ ਹੈ ਨਾ। ਇਹ ਵੀ ਗੋਦੀ ਮੀਡੀਆ ਵੱਲੋਂ ਚਲਾਈਆਂ ਜਾਂਦੀਆਂ ਨੇ ਗੱਲਾਂ।
ਜੀ। ਹਾਂ, ਇਹ ਵੀ ਅਫਵਾਹ ਫੈਲ ਰਹੀ ਹੈ।
ਹਾਂ, ਗੱਲ ਇਹ ਦੇਖੋ ਵੀ ਹਾਂ, ਆਪਾਂ ਕਹਿੰਦੇ ਵੀ ਪੰਜਾਬ ਸਰਕਾਰ ਨੇ ਆਪਣੀ ਬਣਦੀ ਜ਼ਿੰਮੇਵਾਰੀ ਨਹੀਂ ਪੂਰੀ ਕੀਤੀ।
ਜੀ। ਹਾਂਜੀ।
ਇੱਕ ਪਾਰਟੀ ਨੇ ਨਹੀਂ, ਸਾਰੀਆਂ ਜੋ ਵੀ ਪਿਛਲੇ ਸਾਲਾਂ ਵਿੱਚ ਆਈਆਂ ਨੇ, ਸਾਰੀਆਂ ਪਾਰਟੀਆਂ ਨੇ ਆਪਣੀ ਜ਼ਿੰਮੇਵਾਰੀ ਯੂਨੀਵਰਸਿਟੀ ਪ੍ਰਤੀ ਪੂਰੀ ਨਹੀਂ ਕੀਤੀ।
ਜਿਹੜੀਆਂ ਹਾਂ ਜਿਹੜੀਆਂ ਵੀ ਧਿਰਾਂ ਆਈਆਂ, ਬਿਲਕੁਲ ਨਹੀਂ ਨਿਭਾਈ।
ਫਿਰ ਆਪਾਂ ਉਹਨਾਂ ਨੂੰ ਮਜਬੂਰ ਕਰਾਂਗੇ, ਉਹ ਆਪਣੀ ਅਗਲੀ ਲੜਾਈ ਹੋਊਗੀ।
ਜੀ।
ਪਹਿਲੀ ਲੜਾਈ ਦਾਅਵੇ ਦੀ ਹੈ, ਦੂਜੀ ਲੜਾਈ ਫਿਰ ਇਹ ਹੋਊਗੀ ਵੀ ਪੰਜਾਬ ਪੰਜਾਬ ਸਰਕਾਰ ਹੈ ਜਿਹੜੀ, ਉਹ ਜਿਹੜੇ ਫੰਡ ਨਹੀਂ ਦਊਗੀ ਤਾਂ ਆਪਾਂ ਮਜਬੂਰ ਕਰਾਂਗੇ।
ਦਾਅਵੇ ਦੀ ਹੈ। ਬਿਲਕੁਲ ਜੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਵੀ ਦੋ ਸਾਲ ਪਹਿਲਾਂ ਵਿਦਿਆਰਥੀਆਂ ਨੇ ਸੰਘਰਸ਼ ਕਰਕੇ ਸਾਢੇ ਤਿੰਨ ਸੌ ਕਰੋੜ ਕਰਜ਼ਾ ਮਾਫ ਕਰਵਾਇਆ ਸਰਕਾਰ ਤੋਂ। ਸਰਕਾਰ ਤਾਂ ਮੰਨ ਨਹੀਂ ਸੀ ਰਹੀ, ਉਹਨਾਂ ਨੇ ਮਜਬੂਰ ਕੀਤਾ ਸਰਕਾਰ ਨੂੰ, ਸੰਘਰਸ਼ ਕਰਕੇ ਚਾਲੀ ਦਿਨ ਲੰਬਾ ਉਹਨਾਂ ਦਾ ਸੰਘਰਸ਼ ਚੱਲਿਆ।
ਠੀਕ ਹੈ ਜੀ। ਮਜਬੂਰ ਕੀਤਾ ਗਿਆ।
ਉਵੇਂ ਹੀ ਆਪਾਂ ਵੀ ਕਰਾਂਗੇ।
ਜੀ ਬਿਲਕੁਲ।
ਉਹਦੇ ਵਿੱਚ ਵੀ ਸਾਨੂੰ ਪਤਾ ਵੀ ਜਿਵੇਂ ਹੁਣ ਪੰਜਾਬ ਦੇ ਲੋਕ ਸਾਥ ਦੇ ਰਹੇ ਨੇ, ਉਵੇਂ ਅੱਗੇ ਵੀ ਦੇਣਗੇ।
ਅੱਗੇ ਵੀ ਤੁਹਾਨੂੰ ਸਾਥ ਪੂਰਾ
ਇਸੇ ਕਰਕੇ ਦੇਖੋ ਸਾਡੇ ਹੌਸਲੇ ਬਹੁਤ ਬੁਲੰਦ ਨੇ।
ਬੁਲੰਦ ਨੇ।
ਲੋਕਾਂ ਦੇ ਸਾਥ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਅਸੀਂ ਇਹ ਸੰਘਰਸ਼ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਮਾਜ ਵਿੱਚ ਆਪਣੇ ਜੋ ਹੋਰ ਤੁਸੀਂ ਕਹਿ ਲਓ ਵੀ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਜਾਂ ਫਿਰ ਸਰਕਾਰਾਂ ਦੀਆਂ ਬਦਨੀਤੀਆਂ ਕਰਕੇ, ਬਦਨੀਤੀਆਂ ਨੇ ਜਿਨ੍ਹਾਂ ਕਰਕੇ ਸਮਾਜ ਵਿੱਚ ਅੱਜ ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਗਰੀਬੀ ਹੈ, ਨਸ਼ੇ ਕਿੰਨੇ ਵੱਧ ਰਹੇ ਨੇ, ਉਹਨਾਂ ਦੇ ਲਈ ਵੀ ਆਪਾਂ ਨੂੰ ਇਸੇ ਜਜ਼ਬੇ ਦੇ ਨਾਲ ਲੜਨਾ ਚਾਹੀਦਾ ਹੈ।
ਬਦਨੀਤੀਆਂ ਨੇ। ਜੀ। ਲੜਨਾ ਪਏਗਾ।
ਇਕੱਠੇ ਲਾਮਬੰਦ ਹੋ ਕੇ, ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ।
ਜੀ, ਆਪ ਜੀ ਦਾ ਸੁਨੇਹਾ ਇਹ ਹੈ ਕਿ ਜਦੋਂ ਤੱਕ ਸਾਰਾ ਦੇਸ਼ ਇੱਕ ਨਹੀਂ ਹੋ ਜਾਂਦਾ, ਇੱਕ ਪਲੇਟਫਾਰਮ ਤੇ ਨਹੀਂ ਖੜਦਾ, ਉਦੋਂ ਤੱਕ ਅਸੀਂ ਕਿਸੇ ਵੀ ਤਰੀਕੇ ਨਾਲ ਆਪਣਾ ਹੱਕ ਨਹੀਂ ਲੈ ਸਕਦੇ।
ਹੂੰ ਹੂੰ
ਤੇ ਉਹਨਾਂ ਹੱਕਾਂ ਨੂੰ ਲੈਣ ਵਾਸਤੇ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਪਏਗਾ ਤੇ ਸਾਨੂੰ ਇਸ ਤਰ੍ਹਾਂ ਹੀ ਇਹ ਲੜਾਈ ਜਿਹੜੀ ਆ ਬੜੇ ਪਿਆਰ ਦੇ ਨਾਲ ਔਰ ਸੰਯਮ ਦੇ ਨਾਲ ਔਰ ਜੋ ਸਾਡੇ ਸਿਧਾਂਤ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਇਹ ਲੜਾਈ ਲੜਨੀ ਚਾਹੀਦੀ ਹੈ। ਸੋ ਮੈਂ ਭੈਣ ਦਾ ਬੜਾ ਬੜਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਹਨਾਂ ਧੀਆਂ ਦੀ, ਬੱਚਿਆਂ ਦੀ ਆਵਾਜ਼ ਨੂੰ ਇਸ ਵੱਡੇ ਪੱਧਰ ਤੇ ਬੁਲੰਦ ਕੀਤਾ, ਜਿਹਦੇ ਕਰਕੇ ਸਾਡੇ ਜਿਹੜੇ ਹੋਰ ਬੱਚੇ ਨੇ, ਸਾਡੀਆਂ ਭੈਣਾਂ ਨੇ ਜਿਸ ਵੀ ਅਦਾਰੇ ਵਿੱਚ ਪੜ੍ਹ ਰਹੀਆਂ, ਉਹਨਾਂ ਦੇ ਅੰਦਰ ਵੀ ਹੌਸਲਾ ਆਇਆ, ਚੜ੍ਹਦੀ ਕਲਾ ਪੈਦਾ ਹੋਈ। ਕਿਉਂਕਿ ਜਦੋਂ ਅਜਿਹੀਆਂ ਭੈਣਾਂ ਜਿਹੜਾ ਹੈ ਆਪਣਾ ਰੋਲ ਅਦਾ ਕਰਦੀਆਂ ਨੇ ਸਮਾਜ ਦੇ ਵਿੱਚ, ਕਿ ਇਸ ਮਿਆਰ ਨੂੰ ਇਸ ਲੈਵਲ ਤੱਕ ਲੈ ਕੇ ਜਾਈਏ, ਸਿੱਖਿਆ ਦੇ ਮਿਆਰ ਨੂੰ, ਔਰ ਜਿੱਥੇ ਕਿਤੇ ਵੀ ਗਲਤ ਹੋਵੇ ਤਾਂ ਇਸ ਜ਼ੁਲਮ ਦੇ ਖਿਲਾਫ ਆਵਾਜ਼ ਨੂੰ ਉਠਾਈਏ, ਆਵਾਜ਼ ਬੁਲੰਦ ਕਰੀਏ। ਤਾਂ ਇਸੇ ਤਰੀਕੇ ਨਾਲ ਫਿਰ ਹੋਰ ਭੈਣਾਂ ਦੇ ਵਿੱਚ ਵੀ ਹੌਸਲਾ, ਜਜ਼ਬਾ ਪੈਦਾ ਹੁੰਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਭੈਣ। ਤੇ ਅਸੀਂ ਇਹ ਇਸ ਭੈਣ ਨੂੰ ਇੱਕ ਵਾਅਦਾ ਵੀ ਕਰਦੇ ਹਾਂ, ਅਸੀਂ ਹਰਿਆਣੇ ਤੋਂ ਹਾਂ, ਨਾ ਹੀ ਇਸ ਯੂਨੀਵਰਸਿਟੀ ਤੋਂ ਪੜ੍ਹੇ ਹਾਂ, ਲੇਕਿਨ ਦਿਨ ਰਾਤ ਇਹਨਾਂ ਦੇ ਨਾਲ ਖੜੇ ਹਾਂ। ਜਦੋਂ ਤੱਕ ਇਹ ਹੱਲ ਨਹੀਂ ਹੋ ਜਾਂਦਾ, ਇਹਨਾਂ ਬੱਚਿਆਂ ਨੂੰ ਇਹਨਾਂ ਦੇ ਹੱਕ ਨਹੀਂ ਮਿਲ ਜਾਂਦੇ, ਇਸੇ ਤਰ੍ਹਾਂ ਹੀ ਅਸੀਂ ਲਗਾਤਾਰ ਇਸ ਮੋਰਚੇ ਦੇ ਵਿੱਚ ਪਹਿਰਾ ਦਿੰਦੇ ਰਵਾਂਗੇ, ਡਟੇ ਰਵਾਂਗੇ। ਡੇ ਨਾਈਟ ਅਸੀਂ ਇੱਥੇ ਲਗਾਤਾਰ ਸੇਵਾਵਾਂ ਨਿਭਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।